ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Arjan Dhillon ਦੀ। ਸੋ ਫਿਲਹਾਲ Arjan Dhillon breaking border fest ਦਾ ਹਿੱਸਾ ਬਣੇ ਨੇ ਜੀ। ਬਿਲਕੁਲ, ਬ੍ਰੇਕਿੰਗ ਬਾਰਡਰ ਫੈਸਟ ਜਿਹੜਾ ਹੈ ਉਹ Europe ਦੇ ਵਿੱਚ ਆਰਗੇਨਾਈਜ਼ ਕਰਵਾਇਆ ਗਿਆ। ਹਾਲਾਂਕਿ ਇਹ ਜੋ ਫੈਸਟੀਵਲ ਹੈ ਹਰ ਸਾਲ ਆਰਗੇਨਾਈਜ਼ ਕੀਤਾ ਜਾਂਦਾ ਹੈ ਤੇ ਇਸ ਸਾਲ ਇਸ ਫੈਸਟੀਵਲ ਦੇ ਵਿੱਚ ਕਈ ਸਾਰੇ ਆਰਟਿਸਟ ਹਿੱਸਾ ਬਣੇ ਨੇ, ਜਿਸ ਦੇ ਵਿੱਚ ਕਰਨ ਔਜਲਾ ਹੋ ਗਿਆ, Arjan Dhillon ਹੋ ਗਿਆ, ਜੈਜ਼ੀ ਬੀ ਹੋ ਗਿਆ, ਰਾਫ ਸਪੇਰਾ ਹੋ ਗਿਆ ਤੇ ਹੋਰ ਵੀ ਕਈ ਆਰਟਿਸਟ। ਖੈਰ, ਇਹ ਜਿਹੜਾ ਫੈਸਟੀਵਲ ਹੈ ਇਹ 3 ਦਿਨ ਚੱਲਿਆ ਸੀ ਤੇ ਇਸ 3 ਦਿਨ ਦੇ ਫੈਸਟੀਵਲ ਦੇ ਵਿੱਚ ਕੁਝ ਝਲਕੀਆਂ ਸਾਹਮਣੇ ਆਈਆਂ ਨੇ। ਜੋ ਲੋਕ Europe ਦੇ ਵਿੱਚ ਨਹੀਂ ਪਹੁੰਚ ਸਕੇ, ਜਿਨ੍ਹਾਂ ਨੇ ਇਸ ਫੈਸਟੀਵਲ ਨੂੰ ਮਿਸ ਕੀਤਾ, ਉਹ ਸੋਸ਼ਲ ਮੀਡੀਆ ਤੇ ਇਸ ਫੈਸਟੀਵਲ ਦਾ ਲੁਤਫ ਲੈਂਦੇ ਹੋਏ ਜ਼ਰੂਰ ਨਜ਼ਰ ਆਏ ਨੇ। ਸੋ ਸਭ ਤੋਂ ਪਹਿਲਾਂ ਜੇਕਰ ਕਿਸੇ ਨੇ ਟ੍ਰੈਂਡ ਕੀਤਾ ਹੈ ਤੇ ਉਹ ਨੇ Arjan Dhillon. Arjan Dhillon ਦੇ ਵੱਲੋਂ ਇਸ ਫੈਸਟੀਵਲ ਦੇ ਵਿੱਚ ਪਰਫਾਰਮ ਕੀਤਾ ਗਿਆ, ਕਨਸਰਟ ਕੀਤਾ ਗਿਆ ਤੇ ਇਸ ਦੌਰਾਨ Arjan Dhillon ਦੇ ਕਾਫੀ ਛੋਟੇ-ਛੋਟੇ ਕਲਿੱਪਸ Viral ਹੋਏ ਨੇ, ਜਿਸ ਦੇ ਵਿੱਚ ਉਹਨਾਂ ਦੀ ਸਭ ਤੋਂ ਸੋਹਣੀ ਕਲਿੱਪ ਜਿਹੜੀ Viral ਹੋਈ ਹੈ, ਜਿਸ ਦੇ ਵਿੱਚ ਉਹ ਪੰਜਾਬ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਉਹਨਾਂ ਨੇ ਜੋ ਆਪਣਾ ਗੀਤ ਗਾਇਆ ਉਹ ਪੰਜਾਬ ਦੇ ਨਾਲ ਜੁੜਿਆ ਗੀਤ ਗਾਇਆ। ਜਿਸ ਤਰੀਕੇ ਦੇ ਨਾਲ ਪੰਜਾਬ ਫਿਲਹਾਲ ਹੜ੍ਹਾਂ ਦੀ ਮਾਰ ਹੇਠ ਦੱਬਿਆ ਹੋਇਆ ਹੈ, ਜਿੱਥੇ ਇੱਕ ਪਾਸੇ Arjan Dhillon ਨੇ ਸਮਾਂ ਕੱਢ ਕੇ ਇਸ ਕਨਸਰਟ ਦੇ ਵਿੱਚੋਂ ਵੀ ਪੰਜਾਬ ਨੂੰ ਆਪਣਾ ਸਮਾਂ ਦਿੱਤਾ, ਪੰਜਾਬ ਵਾਸੀਆਂ ਦੇ ਨਾਲ ਖੜੇ ਨੇ ਤੇ ਇਸੇ ਦੇ ਵਿਚਕਾਰ ਹੁਣ ਅਗਲੀ ਪਰਫਾਰਮੈਂਸ ਜਿਹੜੀ ਹੈ ਉਹਨਾਂ ਨੇ Europe ਦੇ ਵਿੱਚ ਦਿੱਤੀ ਹੈ ਬ੍ਰੇਕਿੰਗ ਬਾਰਡਰ ਫੈਸਟ ਦੇ ਵਿੱਚ। ਸੋ ਜੋ ਗੀਤ ਬਿਨਾਂ ਮਿਊਜ਼ਿਕ ਤੋਂ Arjan Dhillon ਦਾ Viral ਹੋਇਆ, ਆਓ ਅਸੀਂ ਵੀ ਸੁਣ ਲੈਂਦੇ ਹਾਂ।
ਜੁਰਤ ਰੱਖੀ ਹਾੜਾ ਨਹੀਂ ਕੀਤਾ, ਅਸੀਂ ਕੋਈ ਕੰਮ ਮਾੜਾ ਨਹੀਂ ਕੀਤਾ। ਉਹ ਨਰਕਾਂ ਵਿੱਚ ਸਾਡੀ ਥਾਂ ਨਹੀਂ ਹੋਣੀ, ਤੇਰੇ ਕੋਲ ਜਵਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਤੇ ਉੱਥੇ ਹੀ 3 ਤੋਂ 4 ਦਿਨ ਚੱਲਣ ਵਾਲੇ ਇਸ ਕਨਸਰਟ ਦੇ ਵਿੱਚ ਜੇਕਰ ਦੂਸਰਾ ਕਿਸੇ ਨੇ ਭਾਗੀਦਾਰੀ ਨਿਭਾਈ ਹੈ ਤੇ ਉਹ ਹੈ ਜੈਜ਼ੀ ਬੀ। ਜੈਜ਼ੀ ਬੀ ਤੇ ਰਾਫ ਸਪੇਰਾ ਦੀ ਬਹੁਤ ਖੂਬਸੂਰਤ ਪਰਫਾਰਮੈਂਸ ਦੇਖਣ ਨੂੰ ਮਿਲੀ। ਹਾਲਾਂਕਿ ਇਹਨਾਂ ਦੋਵਾਂ ਨੇ ਇਕੱਲੇ ਇਕੱਲੇ ਵੀ ਪਰਫਾਰਮ ਕੀਤਾ ਸੀ। ਸੋ ਜਿੱਥੇ ਇੱਕ ਪਾਸੇ ਜੈਜ਼ੀ ਬੀ ਦੇ ਵੱਲੋਂ ਰਾਫ ਸਪੇਰਾ ਦੀ ਤਾਰੀਫ ਕੀਤੀ ਗਈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਯੂਥ ਨੂੰ, ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੀ ਕਲਾ ਨੂੰ ਸਾਨੂੰ ਜ਼ਰੂਰ ਸਪੋਰਟ ਕਰਨਾ ਚਾਹੀਦਾ ਹੈ। ਜਿਸ ਤਰੀਕੇ ਨਾਲ ਜੈਜ਼ੀ ਬੀ ਇੱਕ ਚੰਗਾ ਮੁਕਾਮ ਹਾਸਿਲ ਕਰਕੇ ਗਏ ਨੇ, ਅੱਜ ਵੀ ਉਹਨਾਂ ਦੇ ਕਾਫੀ ਕਨਸਰਟਸ, ਕਾਫੀ ਲਾਈਵ ਸ਼ੋਜ਼ ਨੂੰ ਪਸੰਦ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਰਾਫ ਸਪੇਰਾ ਦੀ ਸਪੋਰਟ ਕਰਦੇ ਹੋਏ ਕਿਹਾ ਹੈ ਕਿ ਅਜਿਹੀ ਕਲਾ ਨੂੰ ਹਮੇਸ਼ਾ ਸਪੋਰਟ ਕਰਨਾ ਚਾਹੀਦਾ ਹੈ। ਜ਼ਰੂਰ ਦੱਸ ਦਈਏ ਕਿ ਰਾਫ ਸਪੇਰਾ ਦੇ ਬਹੁਤ ਸਾਰੇ ਗੀਤ ਸੁਪਰ ਹਿੱਟ ਨੇ, ਜਿਸ ਦੇ ਵਿੱਚ 21 ਨੇ ਵੀ ਕਾਫੀ ਗੀਤਾਂ ਦੇ ਵਿੱਚ ਮਿਊਜ਼ਿਕ ਦਿੱਤਾ। ਸੋ 21 ਵੀ ਖਾਸ ਤੌਰ ਤੇ ਇਹਨਾਂ ਕਨਸਰਟਸ ਦੇ ਵਿੱਚ ਪ੍ਰੈਜ਼ੈਂਟ ਪਾਏ ਗਏ ਨੇ। ਸੋ ਜ਼ਰੂਰ ਦੱਸ ਦਈਏ ਕਿ ਰਾਫ ਸਪੇਰਾ ਤੇ ਜਜ਼ਬੀ ਦੀ ਜੋ ਖੂਬਸੂਰਤ ਗੱਲਬਾਤ ਹੋਈ ਹੈ, ਜਿਸ ਤਰੀਕੇ ਦੇ ਨਾਲ ਜਜ਼ਬੀ ਨੇ ਇਸ ਕਲਾ ਦੀ ਤਾਰੀਫ ਕੀਤੀ ਆ, ਉਹ ਅਸੀਂ ਵੀ ਵੇਖਦੇ ਹਾਂ।
ਇਹ ਬਹੁਤ ਜ਼ਰੂਰੀ ਚੀਜ਼ ਆ। ਜਿੱਦਾਂ ਅਸੀਂ ਆਪਣੇ ਉਸਤਾਦ ਨੂੰ ਲੁੱਕ ਆਫਟਰ ਕਰਦੇ ਸੀ, ਇਹ ਯੰਗ ਮੁੰਡੇ ਨੇ ਜਿਹੜੇ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਜਿਹੜੇ ਯੰਗਸਟਰਸ ਨੇ, ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਇਹ ਖਾਸ ਗੱਲ ਇਹਦੀ ਇਹ ਆ ਬਈ ਫੋਕ ਸੰਭਾਲਿਆ ਹੋਇਆ ਫੋਕ ਆਇਆ।
Nirvair Pannu ਵੀ ਫਿਲਹਾਲ ਕਨਸਰਟਸ ਦੇ ਵਿੱਚ ਬਿਜ਼ੀ ਨੇ। ਸੋ ਇੱਕ ਨਵਾਂ ਕਨਸਰਟ ਦੀ ਕਲਿੱਪ Nirvair Pannu ਦੀ Viral ਹੋਈ ਹੈ, ਜਿਸ ਦੇ ਵਿੱਚ ਜੋ ਵੀਡੀਓ ਜਿਹੜੀ ਹੈ ਉਹਨਾਂ ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Nirvair Pannu ਇਸ ਕਨਸਰਟ ਦੀ ਭੀੜ ਨੂੰ ਇਰਸ਼ਾਦ ਆਖਣ ਨੂੰ ਕਹਿੰਦੇ ਨੇ ਤੇ ਜਦੋਂ ਕਨਸਰਟ ਦੀ ਭੀੜ ਇਰਸ਼ਾਦ ਆਖਦੀ ਹੈ ਤਾਂ ਬਹੁਤ ਖੂਬਸੂਰਤ ਤੁਕਾਂ ਜਿਹੜੀਆਂ ਨੇ Nirvair Pannu ਦੇ ਵੱਲੋਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਉਹਨਾਂ ਦੇ ਹੀ ਗੀਤ ਦੀ ਇਹ ਲਾਈਨਸ ਨੇ ਜਿਸ ਦੇ ਵਿੱਚ ਉਹ ਕਹਿੰਦੇ ਨੇ, ਜੇ ਕੋਲ ਤੂੰ ਹੈ ਤਾਂ ਫਿਰ ਸ਼ਿਕਵਾ ਕਿਸ ਚੀਜ਼ ਦਾ ਹੈ, ਸੋ ਗਿਲਾ ਕਿਸ ਚੀਜ਼ ਦਾ ਹੈ। ਸੋ ਇਸ ਚੀਜ਼ ਦਾ ਜ਼ਿਕਰ Nirvair Pannu ਨੇ ਇਹਨਾਂ ਖੂਬਸੂਰਤ ਸਤਰਾਂ ਦੇ ਵਿੱਚ ਕੀਤਾ। ਸੋ ਜਿਸ ਤਰੀਕੇ ਦੇ ਨਾਲ Nirvair Pannu ਇਹ ਗੀਤਾਂ ਦੀਆਂ ਲਾਈਨਾਂ ਗਾਉਂਦੇ ਹੋਏ ਨਜ਼ਰ ਆਏ ਨੇ, ਸੋ ਹਰ ਕਿਸੇ ਨੇ ਤਾਰੀਫ ਕੀਤੀ ਹੈ, ਤਾੜੀਆਂ ਦੇ ਨਾਲ Nirvair Pannu ਦੀ ਗਾਇਕੀ ਦੀ, Nirvair Pannu ਦੀ ਕਲਾ ਦੀ ਤਾਰੀਫ ਕੀਤੀ ਹੈ। ਸੋ ਦੇਖਦੇ ਹਾਂ Nirvair Pannu ਦੀ ਇਹ ਖੂਬਸੂਰਤ ਕਲਮ ਤੇ ਖੂਬਸੂਰਤ ਗਾਇਕੀ।
ਕਹਿੰਦਾ ਵੀ ਕੋਲ ਜੇ ਹੋਵੇ ਰੌਲਾ ਕੀ ਏ। ਅੱਛਾ, ਇਹ ਤਾਂ ਨਹੀਂ ਗਾਣੀ, ਪਤਾ ਕੀ, ਥੋੜਾ ਜਿਹਾ ਇਰਸ਼ਾਦ ਕਰੋ, ਮੈਂ ਪੇਸ਼ ਕਰਨ ਲੱਗਾ। ਕਹੋ ਜੀ ਇਰਸ਼ਾਦ। ਕੋਲ ਜੇ ਹੋਵੇ ਰੌਲਾ ਕੀ ਏ, ਫਿਰ ਜ਼ਿੰਦਗੀ ਤੋਂ ਹੌਲਾ ਕੀ ਏ। ਕੋਲ ਜੇ ਹੋਵੇ ਰੌਲਾ ਕੀ ਏ, ਫਿਰ ਜ਼ਿੰਦਗੀ ਤੋਂ ਹੌਲਾ ਕੀ ਏ। ਤੇਰੀ ਅੱਖ ਦੇ ਝੱਖੜਾਂ ਮੂਹਰੇ ਨੀ ਆਹ ਵਾਹ ਵਰੋਲਾ ਕੀ ਏ। ਤੂੰ ਗੱਲ ਜੇ ਕੋਈ ਜਾਣ ਦੀ ਕਰਦੇ, ਤੂੰ ਗੱਲ ਜੇ ਕੋਈ ਜਾਣ ਦੀ ਕਰਦੇ, ਫਿਰ ਸੱਟ ਕੀ ਤੇ ਫੋੜਾ ਕੀ ਏ। ਕਹਿ ਤੇ ਸਹੀ ਇੱਕ ਵਾਰ ਤੂੰ ਆ ਜਾ, ਕਹਿ ਤੇ ਸਹੀ ਇੱਕ ਵਾਰ ਤੂੰ ਆ ਜਾ, ਮਿੱਧ ਦਾ ਰਾਹ ਚ ਰੋੜਾ ਕੀ ਏ, ਮਿੱਧ ਦਾ ਰਾਹ ਚ ਰੋੜਾ ਕੀ ਏ।
ਤੇ ਉੱਥੇ ਹੀ ਹੁਣ ਗੱਲ ਕਰ ਲੈਂਦੇ ਹਾਂ ਪੰਜਾਬ ਦੀ, ਤਾਂ ਪੰਜਾਬੀ ਇੰਡਸਟਰੀ ਦਾ ਹਰ ਕੋਈ ਕਲਾਕਾਰ ਫਿਲਹਾਲ ਪੰਜਾਬ ਜਿਸ ਹੜ੍ਹਾਂ ਦੀ ਮਾਰ ਹੇਠ ਦੱਬਿਆ ਹੋਇਆ, ਜਿਹੜੇ ਇਲਾਕੇ ਫਿਲਹਾਲ ਹੜ੍ਹਾਂ ਦੇ ਅੰਦਰ ਨੇ, ਉਹਨਾਂ ਇਲਾਕਿਆਂ ਦਾ ਹਾਲ ਚਾਲ ਪੁੱਛਣ ਦੇ ਲਈ ਜ਼ਰੂਰ ਜਾ ਰਹੇ ਨੇ। ਇਸ ਦੇ ਵਿਚਕਾਰ ਹੁਣ ਬਿੰਨੂ ਢਿੱਲੋਂ ਵੀ ਪਹੁੰਚੇ ਨੇ। ਹਾਲਾਂਕਿ ਇਹਨਾਂ ਟੀਮਸ ਦੇ ਵੱਲੋਂ ਜਿਹੜਾ ਗਰਾਊਂਡ ਜ਼ੀਰੋ ਤੋਂ ਪਹਿਲਾਂ ਹੀ ਜਿਹੜੀ ਹੈ ਉਹ ਕਹਿ ਸਕਦੇ ਹਾਂ ਕਿ ਕੰਮ ਜ਼ਰੂਰ ਕੀਤਾ ਜਾ ਰਿਹਾ ਸੀ, ਪਰ ਇਸੇ ਦੇ ਵਿਚਕਾਰ ਹੁਣ ਬਿੰਨੂ ਢਿੱਲੋਂ ਖੁਦ ਪਹੁੰਚੇ ਨੇ, ਜਿਸ ਦੇ ਵਿੱਚ ਉਹਨਾਂ ਨੇ ਉਹ ਘਰ ਘਰ ਗਏ ਨੇ ਤੇ ਘਰ ਘਰ ਜਾ ਕੇ ਉਹਨਾਂ ਨੇ ਉੱਥੇ ਦੇ ਲੋਕਾਂ ਦਾ ਹਾਲ ਚਾਲ ਜਾਣਿਆ, ਉਹਨਾਂ ਨੂੰ ਰਾਹਤ ਕਿੱਟਾਂ ਪ੍ਰਦਾਨ ਕੀਤੀਆਂ ਨੇ। ਜਿਸ ਨੂੰ ਕੋਈ ਗੱਦਿਆਂ ਦੀ ਲੋੜ ਹੈ ਉਸ ਨੂੰ ਗੱਦੇ ਦਿੱਤੇ ਗਏ ਨੇ, ਜਿਸ ਨੂੰ ਰਾਸ਼ਨ ਦੀ ਲੋੜ ਹੈ ਉਸ ਨੂੰ ਰਾਸ਼ਨ ਦਿੱਤਾ ਗਿਆ, ਕੰਬਲ ਦਿੱਤੇ ਗਏ ਨੇ। ਹਾਲਾਂਕਿ ਗਲੋਬਲ 6 ਦੇ ਨਾਲ ਰਲ ਕੇ ਬਿੰਨੂ ਢਿੱਲੋਂ ਦੇ ਵੱਲੋਂ ਜਿਹੜਾ ਹੈ ਇਹ ਰਾਹਤ ਕਿੱਟਾਂ ਸਾਰਿਆਂ ਨੂੰ ਦਿੱਤੀਆਂ ਗਈਆਂ ਨੇ।
ਉਸ ਤਰ੍ਹਾਂ ਚਿਹਰੇ 'ਚ ਥੋੜਾ ਜਿਹਾ ਫਰਕ ਹੁੰਦਾ ਨਾ, ਉਸ ਕਰਕੇ ਥੋੜਾ।
ਨਹੀਂ, ਹੁਣ ਪਛਾਣ ਆ ਗਈ ਹੈ ਮੈਨੂੰ, ਪਹਿਲਾਂ ਨਹੀਂ ਆ ਗਈ, ਹੁਣ ਚੰਗੀ ਤਰ੍ਹਾਂ ਦੇਖਿਆ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਰਾਜੀ ਰਹਿਣ ਮਹਾਰਾਜ ਉਮਰਾਂ ਕਰੇ।
Thank you, thank you, ਤੁਸੀਂ ਚੜ੍ਹਦੀ ਕਲਾ।
ਇੱਧਰ ਦੇ ਦਿਓ ਭਾਈ, ਇੱਧਰ ਇਹਨੂੰ ਦੇ ਦਿਓ।
ਗੱਦੇ ਗੱਦੇ ਭੇਜਣ ਲੱਗਿਆ ਸੀ।
ਆਂਦੇ ਆ, ਪਹੁੰਚਾ ਦੇਣੇ ਗੱਦੇ ਤੁਹਾਡੇ, ਠੀਕ ਹੈ।
ਤਕੜੇ ਹੋ ਕੇ ਰਹੋ। ਠੀਕ ਹੈ ਜੀ।
ਕੰਬਲ ਵੀ ਦੇ ਦਿਓ ਭਾਜੀ।
ਕੰਬਲ ਦੇ ਦਿਓ। ਮੈਂ ਬਾਈ ਕਰਦਾ। ਦੀਪੇ ਦੀਪੇ ਸਟੈਪ ਵਾਲੀ ਸਟੈਪ ਦੀਪਾ ਜੀ ਇਧਰ ਆਇਆ।
ਪਛਾਣਦੇ ਹੋ ਰੰਗ ਨਹੀਂ?
ਹਾਂ, ਪਛਾਣਿਆ, ਮੈਨੂੰ ਪਤਾ, ਮੈਂ ਪਛਾਣ ਲਿਆ, ਰੋਜ਼ ਦੇਖੀ।
ਚਲੋ ਤੇਰਾ ਹੋਰ ਆਂਦਾ ਇਸ ਤਰ੍ਹਾਂ ਥੋੜਾ ਹੋਰ।
ਅੱਜ ਆਪਾਂ ਸਾਹਮਣੇ ਦੇਖ ਲਿਆ। 2 ਮਿੰਟ ਮੈਂ ਚਾਹ ਬਣਾਉਂਦੀ ਹਾਂ, 2 ਮਿੰਟ।
ਬਹੁਤ ਬਹੁਤ ਮਿਹਰਬਾਨੀ।
ਨੁਕਸਾਨ ਤੇ ਚਲੋ।
ਹਾਂ, ਨਹੀਂ, ਕੋਈ ਨਾ ਕੋਈ ਨਾ, ਕਾਇਮ ਹੋ ਕੇ ਰਹੋ, ਕਾਇਮ ਹੋ ਕੇ ਸਾਰੇ ਨਾਲ ਨੇ ਸਾਰੇ।
ਕਰਨਾ ਫਿਰ ਹੁਣ ਜੋ ਹੋ ਗਿਆ ਉਹ ਤੇ ਹੁਣ।
ਚੜ੍ਹਦੀ ਕਲਾ।
ਤੁਹਾਡੇ ਵਰਗੇ ਰੱਬ ਦਾ ਜਰੀਆ ਬਣਿਆ। ਠੀਕ ਹੈ, ਬਸ ਵਧੀਆ।
ਹੁਣ ਗੱਲ ਕਰ ਲੈਂਦੇ ਹਾਂ Mankirt Aulakh ਦੀ। ਸੋ Mankirt Aulakh ਦੇ ਵੱਲੋਂ ਜਿੱਥੇ ਇੱਕ ਪਾਸੇ 5 ਕਰੋੜ ਦੀ ਸਹਾਇਤਾ, 5 ਕਰੋੜ ਦੀ ਰਾਹਤ ਜਿਹੜੀ ਹੈ ਪੰਜਾਬੀਆਂ ਨੂੰ ਦਿੱਤੀ ਗਈ ਹੈ, ਜਿੱਥੇ ਕਿਹਾ ਜਾ ਰਿਹਾ ਇੱਕ ਪਾਸੇ ਸਰਕਾਰਾਂ ਦੇ ਕੰਮ ਨੇ ਤੇ ਦੂਜੇ ਪਾਸੇ ਪੰਜਾਬੀ ਇੰਡਸਟਰੀ ਦਾ ਕੱਲਾ ਕੱਲਾ ਚਿਹਰਾ ਜਿਹੜਾ ਕਹਿ ਸਕਦੇ ਹਾਂ ਕਿ ਮਦਦ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਸੋ Mankirt Aulakh ਦੇ ਵੱਲੋਂ ਜਿੱਥੇ 100 ਟਰੈਕਟਰਾਂ ਦੀ ਸੇਵਾ ਕੀਤੀ ਗਈ ਹੈ, ਪ੍ਰੀਤ ਟਰੈਕਟਰਸ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਟਰੈਕਟਰਸ ਜਿਹੜੇ ਮੁਹੱਈਆ ਕਰਵਾਏ ਗਏ ਨੇ, ਤੇ ਦੂਜੇ ਪਾਸੇ ਹਰ ਘਰ ਨੂੰ, ਜਿਹੜੇ ਘਰ ਫਿਲਹਾਲ ਇਹਨਾਂ ਇਸ ਮਾਰ ਦੇ ਹੇਠ ਦੱਬੇ ਹੋਏ ਨੇ, ਇਸ ਕੁਦਰਤੀ ਆਫਤ ਦੇ ਹੇਠ ਆਏ ਹੋਏ ਨੇ, ਉਹਨਾਂ ਲੋਕਾਂ ਨੂੰ ਜਿਹੜਾ ਉਹਨਾਂ ਪਰਿਵਾਰਾਂ ਨੂੰ 50,000 ਤੋਂ ਲੈ ਕੇ ਲੱਖਾਂ ਤੱਕ ਦੀ ਸਹਾਇਤਾ ਜਿਹੜੀ ਹੈ Mankirt Aulakh ਦੇ ਵੱਲੋਂ ਦਿੱਤੀ ਗਈ ਹੈ।
ਨੂੰ 50,000 ਪਹੁੰਚ ਗਿਆ, ਨੂੰ 50,000 ਪਹੁੰਚ ਗਿਆ। ਦੇਖੋ ਤੇ ਭਲਵਾਨ ਜੀ ਆਪਣਾ ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ।
ਓ ਯਾਰ,
ਆਜ ਬੇਟੀ ਮੇਰੀ ਇੱਕ ਛੋਟੀ।
ਓਏ ਹੋਏ ਯਾਰ, 50,000 ਰੁਪਇਆ ਹੋਰ ਦਿਓ ਯਾਰ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ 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 ਚਾਚੂ ਆ। ਵਾਹਿਗੁਰੂ।
ਬੋਲੇ ਸੋ ਨਿਹਾਲ।
ਮੱਥੇ ਤੇ ਮਾਇਆ ਮਾਇਆ।
ਇੱਕ Mankirt Aulakh ਜੋ ਨੇ ਇਸ ਘਰ ਦੇ ਵਿੱਚ ਆਏ, ਮਦਦ ਦਾ ਉਹਨਾਂ ਨੇ ਹੱਥ ਵਟਾਇਆ। ਮੇਰੇ ਨਾਲ ਸੁਮਨ ਵੀ ਨੇ, ਇਹਨਾਂ ਦਾ ਵਿਆਹ ਹੈ ਅਕਤੂਬਰ ਮਹੀਨੇ 'ਚ ਤੇ ਭਰਾ ਤੇ ਇੱਕ ਥੋੜਾ ਜਿਹਾ ਭਰਾ ਥੋੜਾ ਡਰ ਗਿਆ ਸੀ ਕਿ ਪਤਾ ਨਹੀਂ ਇਹਨਾਂ ਹਾਲਾਤਾਂ ਦੇ ਵਿੱਚ ਉਹ ਕਿਵੇਂ ਆਪਣੀ ਭੈਣ ਦਾ ਵਿਆਹ ਕਰਨਗੇ, ਤੇ ਪਰ ਹੁਣ ਪੰਜਾਬ ਵੱਲੋਂ ਬਹੁਤ ਸਾਰੇ ਮਦਦ ਦੇ ਹੱਥ ਅੱਗੇ ਆ ਰਹੇ ਨੇ। ਲੱਗਾ ਤੇ ਹੁਣ ਤਾਂ ਨਹੀਂ ਵਿਆਹ ਦੀ ਕੋਈ ਟੈਨਸ਼ਨ ਕਿ ਕਿਵੇਂ ਹੋਏਗਾ? ਉਸ ਦਿਨ ਮੈਂ ਦੇਖ ਰਹੀ ਸੀ ਕਿ ਕੋਈ ਟੈਨਸ਼ਨ ਸੀ ਤੇ ਹੁਣ ਥੋੜਾ ਲੱਗਦਾ ਹੈ ਕਿ ਸਾਰੀਆਂ ਚੀਜ਼ਾਂ ਠੀਕ ਹੋਣਗੀਆਂ।
ਹਾਂਜੀ।
ਹੋਇਆ ਹੈ।
ਭਾਜੀ ਦਾ ਮੈਂ ਬਹੁਤ ਧੰਨਵਾਦ ਮਨਕੀਰਤ ਤੁਹਾਡਾ ਕੁਝ ਜ਼ਿਆਦਾ, ਤੁਸੀਂ ਇੱਥੇ ਤੱਕ ਲਿਆਏ ਜੀ। ਨਹੀਂ, ਤੁਸੀਂ ਮੈਂ ਤੁਹਾਡੇ ਕਰਕੇ ਸਭ ਕੁਝ ਹੋਇਆ।
ਤਾਂ ਰੋਸ਼ਨ ਪ੍ਰਿੰਸ ਦੇ ਵੱਲੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਉੱਥੋਂ ਦਾ ਜਾਇਜ਼ਾ ਲਿੱਤਾ ਗਿਆ ਤੇ ਨਾਲੇ ਰੋਸ਼ਨ ਪ੍ਰਿੰਸ ਨੇ ਇਸ ਗੱਲ ਦੀ ਜਿਹੜੀ ਪੱਖ ਰੱਖਿਆ ਹੈ ਕਿ ਜਿੰਨਾ ਸਾਡੇ ਕੋਲੋਂ ਸਰਦਾ ਬਣਦਾ ਹੈ, ਜਿੰਨੇ ਜੋਗੇ ਅਸੀਂ ਹੈਗੇ ਹਾਂ, ਜਿੰਨੇ ਜੋਗੇ ਸਾਨੂੰ ਰੱਬ ਨੇ ਕੀਤਾ ਹੈ, ਅਸੀਂ ਓਨੀ ਮਦਦ ਤੁਹਾਡੀ ਸਾਰਿਆਂ ਦੀ ਜ਼ਰੂਰ ਕਰਾਂਗੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਵਾਅਦਾ ਨਹੀਂ ਕਰਦੇ, ਪਰ ਜਿੰਨਾ ਸਾਡੇ ਕੋਲੋਂ ਸਰਦਾ ਬਣਦਾ ਹੈ, ਅਸੀਂ ਉਸ ਚੀਜ਼ ਦੀ ਮਦਦ, ਉਸ ਚੀਜ਼ ਦੀ ਸਹਾਇਤਾ ਜ਼ਰੂਰ ਕਰਾਂਗੇ।
ਨੁਕਸਾਨ ਤਾਂ ਬਹੁਤ ਪੂਰੇ ਘਰ ਦਾ ਹੀ ਹੋ ਗਿਆ।
ਘਰ ਦਾ ਉਹ ਪਤਾ ਨਹੀਂ ਲੱਗਦਾ ਉੱਥੇ ਘਰ ਹੈਗਾ ਜਾਂ ਨਹੀਂ ਹੈਗਾ।
ਜੀਵ ਜੰਤੂ ਪਸ਼ੂ ਬਚ ਗਏ।
ਉਹ ਤਾਂ ਭਾਈ
ਭਾਜੀ, ਕੋਈ ਵੱਡੇ ਬੋਲ ਨਹੀਂ ਹੈ, ਪਰ ਤੁਹਾਡੇ ਨਾਲ ਖੜੇ ਹਾਂ ਅਸੀਂ ਜਿੰਨੇ ਜੋਗੇ ਹੈਗੇ ਆ।
ਇੱਥੋਂ ਤੱਕ 8-9 ਕਿਲੋਮੀਟਰ ਏਰੀਆ ਬਣਦਾ ਜੀ। ਅਸੀਂ ਸਰਕਾਰ ਨੂੰ ਆਏ ਵਾਰੀ ਮੰਗ ਕਰਦੇ ਹਾਂ।
ਇਹਨਾਂ ਕੁੜੀਆ ਘਰੇ ਤੇਲ ਫੂਕਿਆ ਸਾਰਾ ਬੰਨ ਵਾਲੇ ਨੇ ਉਹ ਖਾਣਾ ਤੇ ਨਿਆਣੇ ਚਾੜ ਕੇ ਨਹੀਂ ਲੈ ਜਾਣਾ ਉੱਥੇ ਤੇਲ।
ਇਸ ਪਿੰਡ ਦੇ ਵਿੱਚ ਜੋ ਵੀ ਸੇਵਾ ਸਾਡੀ ਤੁਸੀਂ ਲਾਓਗੇ, ਕਿਉਂਕਿ ਹਜੇ ਇਹ ਕਹਿਣਾ ਬਹੁਤ ਅਰਲੀ ਹੋਊਗਾ ਕਿ ਮਤਲਬ ਅੱਗੇ ਕੀ ਪਤਾ ਨਹੀਂ ਹੁਣ ਪਰਮਾਤਮਾ ਨੇ ਕਿਹੋ ਜਿਹਾ ਰੰਗ ਦਿਖਾਉਣਾ ਅੱਗੇ। ਬਿਮਾਰੀਆਂ ਵੀ ਹੋ ਸਕਦੀਆਂ, ਪਾਣੀ ਉਤਰੇਗਾ ਤਾਂ ਪਤਾ ਲੱਗੇਗਾ ਕਿੰਨਾ ਕੁ ਨੁਕਸਾਨ ਪੈਲੀਆਂ ਦਾ ਹੋਇਆ, ਕਿੰਨਾ ਕੁ ਘਰਾਂ ਦਾ ਹੋਇਆ। ਤੇ ਹਜੇ ਅੱਗੇ ਸਰਦੀਆਂ ਆ ਰਹੀਆਂ, ਸਰਦੀਆਂ ਦੇ ਕੱਪੜਿਆਂ ਦੀ ਜ਼ਰੂਰਤ ਪਏਗੀ, ਦਵਾਈਆਂ ਦੀ ਜ਼ਰੂਰਤ ਪਏਗੀ, ਹਜੇ ਬਹੁਤ ਸਾਰੀਆਂ ਜ਼ਰੂਰਤਾਂ ਲੋੜਾਂ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਤੇ ਇਸੇ ਉਮੀਦ ਦੇ ਨਾਲ ਕਿ ਬਹੁਤ ਛੇਤੀ ਇਹ ਸਾਰੇ ਦੁਬਾਰਾ ਉਸੇ ਜ਼ਿੰਦਗੀ ਦੀ ਲੀਹ ਦੇ ਉੱਤੇ ਆਉਣਗੇ, ਤੰਦਰੁਸਤੀਆਂ ਸਿਹਤਯਾਬੀਆਂ ਵੀ ਬਣੀਆਂ ਰਹਿਣ ਤੇ ਸਾਰਾ ਕੁਝ ਨਾਰਮਲ ਹੋਵੇ, ਇਹੀ ਕਾਮਨਾ ਕਰਦੇ ਹਾਂ ਪ੍ਰਭੂ ਅੱਗੇ ਅਰਦਾਸ।
ਤੇ ਉੱਥੇ ਪੰਜਾਬੀ ਗਾਇਕ ਸ਼ੈਰੀ ਮਾਨ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਪੱਧਰ ਤੇ ਇੰਡੀਵਿਜੂਅਲ ਤੌਰ ਤੇ ਜਿਹੜਾ ਜਿੰਨੇ ਜੋਗਾ ਹੈਗਾ ਉਹ ਇੱਕ ਇੱਕ ਘਰ ਅਡਾਪਟ ਕਰ ਲਵੇ ਤਾਂ ਕਿ ਇਸ ਹੜ੍ਹਾਂ ਦੀ ਮਾਰ ਹੇਠ ਦੱਬੇ ਘਰਾਂ ਨੂੰ ਕੁਝ ਹੱਦ ਤੱਕ ਸਹਾਇਤਾ ਮਿਲ ਸਕੇ, ਕੁਝ ਹੱਦ ਤੱਕ ਜਿਹੜਾ ਉਹਨਾਂ ਦਾ ਸੌਖਾ ਕਹਿ ਸਕਦੇ ਹਾਂ ਕਿ ਉਹਨਾਂ ਦਾ ਦੁਬਾਰਾ ਘਰ ਬਣ ਸਕਣ, ਮੁੜ ਵਸੇਬਾ ਹੋ ਸਕੇ। ਸੋ ਮੁੜ ਵਸੇਬੇ ਨੂੰ ਲੈ ਕੇ ਸ਼ੈਰੀ ਮਾਨ ਨੇ ਜੋ ਖੂਬਸੂਰਤ ਸੁਨੇਹਾ ਸਾਰਿਆਂ ਨੂੰ ਦਿੱਤਾ ਹੈ, ਆਓ ਅਸੀਂ ਵੀ ਵੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ ਜਿੰਨੇ ਵੀ NGOs ground level ਤੇ ਕੰਮ ਕਰ ਰਹੇ ਆ, ਉਸ ਤੋਂ ਬਾਅਦ ਪੰਜਾਬ ਦੇ ਯੂਥ ਦਾ ਜਿਹੜਾ ਕਿ ਇਸ ਸਥਿਤੀ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੈ, ਪੰਜਾਬ ਦੇ ਲੋਕਾਂ ਦਾ ਤੇ ਸਾਡੇ ਆਰਟਿਸਟ ਵੀਰ ਜਿੰਨੇ ਵੀ ਹੈਲਪ ਕਰ ਰਹੇ ਆ। ਸੋ ਮੇਰੀ ਬਸ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਅਸੀਂ ਆਪਣੇ ਲੈਵਲ ਤੇ ਜਿੰਨਾ ਹੋ ਸਕ ਰਿਹਾ ਅਸੀਂ ਕਰ ਰਹੇ ਹਾਂ। ਜਿੰਨੇ ਵੀ ਮੇਰੇ ਸਰਕਲ ਦੇ ਦੋਸਤ ਮਿੱਤਰ ਨੇ, ਉਹ ਸਾਰੇ ਬਹੁਤ ਹੈਲਪ ਕਰ ਰਹੇ ਆ ਤੇ ਪੰਜਾਬ ਜਿਹੜਾ ਨਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਤੇ ਹਮੇਸ਼ਾ ਰਹੂਗਾ। ਤੇ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਜਿੰਨੇ ਵੀ ਮੈਨੂੰ ਸੁਣ ਰਹੇ ਆ ਕਿ ਆਪਾਂ ਇੰਡੀਵਿਜੂਅਲ ਤੌਰ ਤੇ ਇੱਕ ਇੱਕ ਘਰ ਨੂੰ ਵੀ ਜੇ ਅਡਾਪਟ ਕਰ ਲਈਏ ਤਾਂ ਬਹੁਤ ਹੈਲਪ ਹੋ ਜਾਣੀ ਹੈ, ਕਿਉਂਕਿ ਅਸਲੀ ਕੰਮ ਹੈ ਜਿਹੜਾ ਹੁਣ ਹੜ੍ਹਾਂ ਤੋਂ ਬਾਅਦ ਸ਼ੁਰੂ ਹੋਣਾ ਹੈ। ਜੇ ਕਿਸੇ ਦਾ ਸਮਾਨ ਖਰਾਬ ਹੋ ਗਿਆ, ਘਰ ਡੁੱਬ ਗਿਆ ਤੇ ਉਹਨਾਂ ਨੂੰ ਆਪਣੀ ਹੈਲਪ ਦੀ ਲੋੜ ਹੈ। ਸੋ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਮੇਰੀ ਆਵਾਜ਼ ਸੁਣ ਰਹੇ ਆ ਕਿ ਆਪਾਂ ਇੱਕ ਇੱਕ ਕਰਕੇ ਚਾਹੇ ਕੋਈ ਇੱਕ ਘਰ ਨੂੰ ਦੋ ਜਣੇ ਅਡਾਪਟ ਕਰ ਲਓ, ਚਾਹੇ ਜਿਹਦਾ ਜਿੰਨਾ ਸਰਦਾ ਹੈ ਨਾ, ਉਸ ਮੁਤਾਬਕ ਆਪਾਂ ਮਦਦ ਕਰੀਏ। ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੈ, ਅਸੀਂ ਵੀ ਚੜ੍ਹਦੀ ਕਲਾ 'ਚ ਹੈ ਤੇ ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।